ਪ੍ਰੀਖਿਆ ਦੇ ਵਿੱਚ time management ਦਾ ਕਨਸੈਪਟ ਹੈ ਜਿਹੜਾ, ਉਹ ਬਹੁਤ ਜ਼ਰੂਰੀ ਹੈ। ਆਪਣੀਆਂ ਵੱਡੀਆਂ ਪ੍ਰੀਖਿਆਵਾਂ, ਭਾਵੇਂ ਉਹ ਯੂ ਪੀ ਐਸ ਸੀ ਦੀ ਪ੍ਰੀਖਿਆ, ਯੂ ਜੀ ਸੀ ਦੀ ਪ੍ਰੀਖਿਆ ਜਾਂ ਸਟੇਟ ਲੈਵਲ ਦੇ ਕਿਸੇ ਵੀ ਕੰਪੀਟੀਟਿਵ exam ਦੀ ਪ੍ਰੀਖਿਆ ਹੈ, ਜਿਹਦੇ ਵਿੱਚ ਆਬਜੈਕਟਿਵ ਟਾਈਪ ਪ੍ਰਸ਼ਨ ਹੁੰਦੇ ਆ, ਉਹਨਾਂ ਨੂੰ ਜਦੋਂ ਹੱਲ ਕਰਦੇ ਆ ਤਾਂ ਉਸ ਦੇ ਵਿੱਚ ਉਲਝ ਜਾਂਦੇ ਆ ਸਮੇਂ ਦੀ ਨਜ਼ਾਕਤ ਨੂੰ ਨਾ ਸਮਝਣ ਕਾਰਨ। ਕਿ ਜਦੋਂ ਵੀ ਤੁਸੀਂ ਕਿਸੇ ਪ੍ਰੀਖਿਆ ਵਿੱਚ ਜਾਂਦੇ ਹੋ ਤਾਂ ਸਮਾਂ ਅਤੇ ਉਸ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਦਿੱਤੇ ਜਾਣ ਵਾਲੇ ਉੱਤਰਾਂ ਤੇ ਉੱਪਰ ਜ਼ਰੂਰ ਚਾਨਣਾ ਪਾਓ। ਉਸ ਤੋਂ ਬਾਅਦ ਇਹ ਦੇਖੋ ਕਿ ਕਿਸੇ ਇੱਕ ਪ੍ਰਸ਼ਨ ਲਈ ਕਿੰਨਾ ਸਮਾਂ ਐਲੋਕੇਟ ਕੀਤਾ ਗਿਆ ਹੈ। ਇਹ ਵੀ ਤੱਥ ਹੈ, ਇਹ ਵੀ ਸੱਚ ਹੈ ਕਿ ਹਰ ਵਿਦਿਆਰਥੀ ਨੂੰ ਹਰ ਪ੍ਰਸ਼ਨ ਦਾ ਉੱਤਰ ਪਹਿਲੇ ਰੂਪ ਦੇ ਵਿੱਚ ਨਹੀਂ ਆਉਂਦਾ ਹੁੰਦਾ। ਤੁਸੀਂ ਲਗਾਤਾਰ ਜਦੋਂ ਆਪਣੇ ਪ੍ਰਸ਼ਨਾਂ ਦਾ ਉੱਤਰ ਦੇਣਾ ਸ਼ੁਰੂ ਕਰੋ ਤਾਂ ਜਿਹੜੇ ਪ੍ਰਸ਼ਨ ਇੱਕ ਤੋਂ ਸ਼ੁਰੂ ਕਰਕੇ ਲਗਾਤਾਰਤਾ ਦੇ ਵਿੱਚ ਤੁਹਾਨੂੰ ਆਉਂਦੇ ਆ, ਸਭ ਤੋਂ ਪਹਿਲਾਂ ਉਹਨਾਂ ਦਾ ਉੱਤਰ ਦੇਣ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਦੋ ਨੰਬਰ ਵਾਲੇ ਪ੍ਰਸ਼ਨ, ਜਿਨ੍ਹਾਂ ਬਾਰੇ ਤੁਸੀਂ ਥੋੜਾ ਸਹਿਜ ਰੂਪ ਦੇ ਵਿੱਚ ਉੱਤਰ ਦੇ ਸਕਦੇ ਹੋ, ਉਹਨਾਂ ਤੇ ਫੋਕਸ ਕਰੋ ਤੇ ਤਿੰਨ ਨੰਬਰ ਦੇ ਉੱਪਰ ਜਿਨ੍ਹਾਂ ਬਾਰੇ ਤੁਹਾਨੂੰ ਸੋਚਣਾ ਪਵੇ। ਬਹੁਤੀ ਵਾਰੀ ਵਿਦਿਆਰਥੀ ਕੀ ਕਰਦੇ ਆ ਕਿ ਉਹ ਪਹਿਲੇ ਪ੍ਰਸ਼ਨ ਜਿਨ੍ਹਾਂ ਬਾਰੇ ਉਹਨਾਂ ਨੂੰ ਜ਼ਿਆਦਾ ਸੋਚਣਾ ਪੈਂਦਾ ਹੈ, ਉਸੇ ਤੇ ਜ਼ਿਆਦਾ ਵਕਤ ਜਾਇਆ ਕਰ ਦਿੰਦੇ ਆ, ਜਿਸ ਕਾਰਨ ਉਹ ਅੰਤਮ ਪ੍ਰਸ਼ਨਾਂ ਦੇ ਵਿੱਚੋਂ ਬਹੁਤਿਆਂ ਨੂੰ ਹੱਲ ਹੀ ਨਹੀਂ ਕਰ ਸਕਦੇ। ਇਹ ਉਹਨਾਂ ਲਈ ਸਮੱਸਿਆ ਬਣ ਜਾਂਦੀ ਹੈ। ਇਸ ਕਰਕੇ ਕੰਪੀਟੀਟਿਵ exam ਦੇ ਵਿੱਚ time management ਸਭ ਤੋਂ ਮਹੱਤਵਪੂਰਨ ਪਹਿਲੂ ਕਿਹਾ ਜਾ ਸਕਦਾ ਹੈ।